ਫਾਇਰ ਬ੍ਰਿਗੇਡ ਦੇ ਅਫਸਰ ਸਾਡੇ ਨਾਲ ਰੂਬੀ ਜੀ ਵੀ ਜੁੜ ਗਏ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਰੂਬੀ ਜੀ?
ਸਰ, ਕਾਲ ਆਈ ਸੀਗੀ ਵੀ ਇੱਥੇ ਭੋਗਲਾ ਰੋਡ ਤੇ ਗੋਦਾਮ ਨੂੰ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਅਸੀਂ ਤਿੰਨ ਫਾਇਰ ਟੈਂਡਰ ਲਾਏ, ਪਟਿਆਲੇ ਤੋਂ ਵੀ ਆ ਰਹੇ, ਮੋਹਾਲੀ ਤੋਂ ਵੀ ਆ ਗਏ ਤੇ ਨਾਲ ਹੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਦਸ ਪੰਦਰਾਂ ਮਿੰਟ ਕਵਰ ਕਰ
ਅਭੀ ਇੱਥੇ ਜਿਹੜੇ ਮਤਲਬ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਤੇ ਕਿੰਨੀਆਂ ਗੱਡੀਆਂ?
ਸਰ, ਦੋ ਪਿੱਛੇ ਲੱਗੀਆਂ ਹੋਈਆਂ, ਦੋ ਬੈਕ ਸਾਈਡ ਤੇ ਲੱਗੀਆਂ ਹੋਈਆਂ, ਇੱਕ ਫਰੰਟ ਤੇ। ਪਿੱਛੇ ਰੈਜ਼ੀਡੈਂਸ ਹੈ, ਉਹਨਾਂ ਨੂੰ ਸੰਭਾਲ ਰਹੇ ਹਾਂ।
ਕਿੰਨੇ ਟਾਈਮ ਤੱਕ ਆਪਾਂ ਕਾਬੂ ਪਾ ਲਾਂਗੇ?
ਸਰ, ਪੰਦਰਾਂ ਵੀਹ ਮਿੰਟ ਲੱਗਣਗੇ ਸਾਡੇ ਕੋਲ, ਫਾਇਰ ਟੈਂਡਰ ਆ ਰਹੇ ਸਾਡੇ ਕੋਲ। ਅਸੀਂ ਨਾਲ ਦੀ ਨਾਲ ਪਹਿਲਾਂ ਰੈਜ਼ੀਡੈਂਸੀ ਜਿੱਥੇ ਉਹ ਕਵਰ ਕਰ ਰਹੇ, ਉਹਨਾਂ ਨੂੰ ਬਚਾ ਰਹੇ ਬੈਕ ਸਾਈਡ ਤੇ।
ਉਹ ਲੋਕੀ ਕਹਿ ਰਹੇ ਸੀ ਇੱਥੇ ਸਿਲੰਡਰ ਵੀ ਪਏ ਆ ਤੇ ਸ਼ਾ-
ਸਰ, ਹੁਣ ਦੇਖਦੇ ਹਾਂ ਬਾਅਦ ਚ ਤੇ ਬਾਅਦ ਚ ਦੇਖਦੇ ਹਾਂ।
ਪ੍ਰਧਾਨ ਜੀ, ਇਹ ਜਿਹੜੀ ਅੱਗ ਲੱਗੀ ਹੈ, ਇਹ ਕਿੱਥੇ ਅੱਗ ਲੱਗੀ ਹੈ ਜੀ?
ਇਹ ਭੋਗਲਾ ਰੋਡ ਤੇ ਗੋਦਾਮ ਸੀਗਾ ਜੀ।
ਭੋਗਲਾ ਰੋਡ ਤੇ।
ਮੈਨੂੰ ਫੋਨ ਆਇਆ ਸੀਗਾ ਇਹਨਾਂ ਦੇ ਮਾਲਕਾਂ ਦਾ ਕਿ ਸਾਡੇ ਗੋਦਾਮ ਨੂੰ ਅੱਗ ਲੱਗੀ, ਤੇ ਫਟਾਫਟ ਫਿਰ ਉਹਨਾਂ ਨੂੰ ਮੈਂ ਫਾਇਰ ਬ੍ਰਿਗੇਡ ਵੀ ਭੇਜਿਆ ਤੇ ਨਾ-
ਕਿੰਨੇ ਵਜੇ ਦਾ ਟਾਈਮ ਸੀਗਾ ਜਿਹੜੀ ਅੱਗ ਲੱਗੀ ਸੀ?
ਇਹ ਸਾਨੂੰ ਇਹਨੂੰ ਮਤਲਬ ਲਗਭਗ ਅੱਧਾ ਘੰਟਾ ਹੋਇਆ ਜਾ ਕੇ।
ਤੇ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ?
ਕਾਰਨ ਇਹ ਕੋਈ ਸਮਾਨ ਬਾਹਰ ਪਿਆ ਸੀਗਾ ਤੇ ਜਿਹੜੀ ਹੁਣ ਗੁਰਪੁਰਬ ਕਰਕੇ ਜਿਹੜੀ ਆਤਿਸ਼ਬਾਜ਼ੀ ਹੋ ਰਹੀ ਹੈ, ਤਾਂ ਉਹੀ ਲੱਗ ਰਿਹਾ ਵੀ ਉਹ ਸਮਾਨ ਕਿਤੇ ਆਤਿਸ਼ਬਾਜ਼ੀ ਗਿਰੀ ਹੈ, ਤਾਂ ਉਸ ਕਰਕੇ ਅੱਗ ਫੜ ਗਈ ਜ਼ਿਆਦਾ।
ਅੱਗ ਬਹੁਤ ਤੇਜ਼ ਹੈ, ਹਵਾ ਵੀ ਚੱਲ ਰਹੀ ਹੈ, ਤਾਂ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਇੱਕ ਗੱਡੀ ਖੜੀ ਹੈ, ਬਾਕੀ ਫਾਇਰ ਬ੍ਰਿਗੇਡ ਦੀ ਕੀ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਪਹਿਲਾਂ ਪਾਣੀ ਛੱਡ ਕੇ ਚਲੀ ਗਈਆਂ ਭਰਨ ਵਾਸਤੇ, ਇੱਕ ਗੱਡੀ ਬੈਕ ਸਾਈਡ ਖੜੀ ਹੈ, ਇੱਕ ਗੱਡੀ ਹੁਣ ਜਾ ਰਹੀ ਪਾਣੀ ਭਰਨ ਵਾਸਤੇ, ਤੇ ਚਾਰ ਜਾਂ ਪੰਜ ਗੱਡੀਆਂ ਸਾਡੀ ਹੋਰ ਬਾਹਰੋਂ ਆ ਰਹੀਆਂ ਨੇ, ਜਿਹੜੀ ਕਿ ਪੰਜ ਸੱਤ ਦਸ ਮਿੰਟ ਚ ਪਹੁੰਚ ਜਾਣਗੀਆਂ ਇੱਥੇ ਜਾ ਕੇ।
ਸ਼ਾਸਤਰੀ ਸਾਹਿਬ,
ਕੀ ਕਹਿਣਾ ਚਾਹੋਗੇ ਸਰ ਆਮ
ਗੱਡੀ ਇੱਕ ਆਈ ਏ, ਦੋ ਆਈ, ਬਾਕੀ ਕਿੱਥੇ ਗੱਡੀਆਂ?
ਆ ਗਈਆਂ, ਸਾਰੀ ਗੱਡੀਆਂ ਆ ਰਹੀ, ਸਾਰੀ ਗੱਡੀਆਂ, ਸਾਰੀ ਗੱਡੀਆਂ ਆ ਰਹੀਆਂ।
ਉਹ ਤੇ ਕੰਮ ਹੋ ਜਾਏਗਾ ਉਦੋਂ ਤੱਕ।